ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS news. ਮੈਂ ਬਲਜਿੰਦਰ ਕੌਰ ਮੰਗੇਵਾਲ ਤੁਹਾਡਾ ਸਾਡੇ ਚੈਨਲ ਤੇ ਜੁੜੇ ਰਹਿਣ ਤੇ ਸਵਾਗਤ ਕਰਦੀ ਹਾਂ।
ਜਾਵੇ ਨਿਹਾਲ ਜਾਵੇ ਸ਼ਹੀਦਾਂ ਸਰਤਾਜ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਪਨ ਭਾਵੇ।
ਨੌਜਵਾਨਾਂ ਵੱਲੋਂ ਜੈਕਾਰੇ ਵੀ ਲਾਏ ਜਾ ਰਹੇ ਆ। ਮਿਸ਼ਰ ਸ਼ਹੀਦਾਂ ਤਰਨਾ ਦਲ ਜੋ ਕਿ ਬਾਬਾ ਬਕਾਲਾ ਸਾਹਿਬ ਵਿਖੇ ਜੋ ਨੌਜਵਾਨਾਂ ਵੱਲੋਂ ਉਹਨਾਂ ਦੇ ਬਰਸ਼ੀ ਮਨਾਉਂਦੇ ਹੋਏ ਤੇ ਇੱਥੇ ਛਬੀਲ ਠੰਡੇ ਮਿੱਠੇ ਜਲ ਦੀ ਜੋ ਨੌਜਵਾਨਾਂ ਵੱਲੋਂ ਲਾਈ ਗਈ ਆ। ਤੁਹਾਨੂੰ ਲਾਈਵ ਤਸਵੀਰਾਂ ਜੋ ਵਿਖਾ ਰਹੇ ਆ ਬਾਬਾ ਬਕਾਲਾ ਸਾਹਿਬ ਛੇਵੀਂ ਪਾਤਸ਼ਾਹੀ ਤੋਂ, ਜਿਹੜੀ ਕਿ ਨੌਜਵਾਨਾਂ ਵੱਲੋਂ ਜਿਹੜੀ ਇਹ ਛਬੀਲ ਲਾਈ ਜਾ ਰਹੀ ਆ ਤੇ ਸੰਗਤਾਂ ਅੱਜ ਬੜੇ ਆਰਾਮ ਨਾਲ ਛਕ ਰਹੀਆਂ ਵਾ ਤੇ ਅੱਤ ਦੀ ਗਰਮੀ ਵੀ ਬਹੁਤ ਪੈ ਰਹੀ ਆ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ ਬਾਬਾ ਬਕਾਲਾ ਸਾਹਿਬ ਤੋਂ।
ਉਹਨਾਂ ਦੀ ਮੈਂ ਧੂੜ ਮੰਗਦਾ, ਉਹਨਾਂ ਦੀ ਮੈਂ ਧੂੜ ਮੰਗਦਾ, ਉਹਨਾਂ ਦੀ ਮੈਂ ਧੂੜ ਮੰਗਦਾ, ਉਹਨਾਂ ਦੀ ਮੈਂ ਧੂੜ ਮੰਗਦਾ।
ਇਹ ਬਾਬਾ ਬਕਾਲਾ ਸਾਹਿਬ ਮਹਾਰਾਜ ਦਾ ਅੰਗੀਠਾ ਸਾਹਿਬ ਆ, ਜਿੱਥੇ ਕਿ ਮੁਖੀ ਬਾਬਾ ਗੱਜਣ ਸਿੰਘ ਜੀ ਮਿਸ਼ਰ ਸ਼ਹੀਦਾਂ ਤਰਨਾ ਦਲ ਜੀ ਦਾ ਅੰਗੀਠਾ ਸਾਹਿਬ ਆ, ਜਿੱਥੇ ਕਿ ਅੱਜ ਉਹਨਾਂ ਦੀ ਬਰਸ਼ੀ ਮਨਾਈ ਜਾ ਰਹੀ ਹੈ। ਤੇ ਆਹ ਜਿਹੜਾ ਮਹਾਰਾਜ ਦਾ ਪਵਿੱਤਰ ਸਥਾਨ ਆ, ਉਹ ਕਿਤੇ ਕਿਤੇ ਹੀ ਖੁੱਲ੍ਹਦਾ ਤੇ ਅੱਜ ਆਪਾਂ ਨੂੰ ਦਰਸ਼ਨ ਕਰਨ ਨੂੰ ਇੱਥੇ ਮਿਲਿਆ। ਤੇ ਧੰਨ ਧੰਨ ਬਾਬਾ ਬਿਸ਼ਨ ਸਿੰਘ ਜੀ ਮਿਸ਼ਰ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਤੋਂ, ਜਿੱਥੇ ਕਿ ਅੱਜ ਉਹਨਾਂ ਦੀ ਬਰਸ਼ੀ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਈ ਜਾ ਰਹੀ ਹੈ ਤੇ ਵੀਰ ਜਿਹੜੇ ਨੌਜਵਾਨ ਇਹਨਾਂ ਵੱਲੋਂ ਜਿਹੜਾ ਵਾ ਲੰਗਰ ਵੀ ਤਰ੍ਹਾਂ ਤਰ੍ਹਾਂ ਦੇ ਛਕਾਏ ਜਾ ਰਹੇ ਆ ਤੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ ਬਾਬਾ ਬਕਾਲਾ ਸਾਹਿਬ ਤੋਂ ਛੇਵੀਂ ਪਾਤਸ਼ਾਹੀ, ਜਿੱਥੇ ਕਿ ਸੰਗਤਾਂ ਨੂੰ ਜਿਹੜਾ ਇਹ ਤਰ੍ਹਾਂ ਤਰ੍ਹਾਂ ਦੇ ਲੰਗਰ ਛਕਾਏ ਜਾ ਰਹੇ ਆ ਤੇ ਲਾਈਨਾਂ ਬੰਨ੍ਹ ਬੰਨ੍ਹ ਕੇ ਜਿਹੜੇ ਆ ਸੇਵਾਦਾਰਾਂ ਵੱਲੋਂ ਲੰਗਰ ਛਕਾਏ ਜਾ ਰਹੇ ਆ ਤੇ ਵੱਡੀ ਗਿਣਤੀ ਵਿੱਚ ਇੱਥੇ ਸੰਗਤਾਂ ਹਾਜ਼ਰੀ ਭਰ ਰਹੀਆਂ ਵਾ ਤੇ ਨਾਲ ਹੀ ਗੁਰੂ ਸਾਹਿਬ ਦੇ ਦਰਸ਼ਨ ਕਰ ਰਹੀਆਂ ਤੇ ਨਾਲ ਹੀ ਲੰਗਰ ਦੇ ਜਿਹੜੇ ਆਨੰਦ ਲੈ ਰਹੇ ਆ।
ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਬਾਬਾ ਬਕਾਲਾ ਸਾਹਿਬ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਰਸ਼ਨ ਕੌਰ ਬਦਾਦਪੁਰ। ਅੱਜ ਅਸੀਂ ਪਹੁੰਚੇ ਹਾਂ ਛੇਵੀਂ ਪਾਤਸ਼ਾਹੀ, ਜਿੱਥੇ ਕਿ ਮਿਸ਼ਰ ਸ਼ਹੀਦਾਂ ਤਰਨਾ ਦਲ ਬਾਬਾ ਬਿਸ਼ਨ ਸਿੰਘ ਜੀ ਦੀ ਬਰਸੀ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਈ ਜਾ ਰਹੀ ਹੈ ਤੇ ਇੱਥੇ ਪਹੁੰਚੇ ਆ ਬਾਬਾ ਆਪਣਾ ਦਇਆ ਸਿੰਘ ਜੀ। ਆਪਾਂ ਕਰਦੇ ਆ ਉਹਨਾਂ ਦੇ ਨਾਲ ਕੁਝ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਜੋ ਅੱਜ ਬਰਸੀ ਮਨਾਈ ਜਾ ਰਹੀ ਆ ਮਿਸ਼ਰ ਸ਼ਹੀਦਾਂ ਤਰਨਾ ਦਲ ਬਾਬਾ ਬਿਸ਼ਨ ਸਿੰਘ ਜੀ ਦੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਜਥੇਦਾਰ ਬਾਬਾ ਬਿਸ਼ਨ ਸਿੰਘ ਜੀ, ਜਿਨ੍ਹਾਂ ਦਾ ਨਗਰ ਪਿੰਡ ਵਡਾਲਾ ਔਰ ਪਿਤਾ ਜੀ ਦਾ ਨਾਮ ਬਾਬਾ ਉਜਾਗਰ ਸਿੰਘ ਜੀ, ਮਾਤਾ ਜੀ ਦਾ ਨਾਮ ਮਾਤਾ ਗੰਗਾ ਜੀ। ਔਰ ਬਾਬਾ ਬਿਸ਼ਨ ਸਿੰਘ ਜੀ ਜਦੋਂ ਤੋਂ ਹੀ ਗੁਰਤਾ ਗੱਦੀ ਦੇ ਉੱਤੇ ਬੈਠ ਗਏ ਔਰ ਉਹਨਾਂ ਨੇ ਅਣਥੱਕ ਸੇਵਾ ਕੀਤੀ। ਸਿਆਣੇ ਬਜ਼ੁਰਗ ਸਾਡੇ ਦੱਸਦੇ ਕਿ ਬੋਰੀਆਂ ਦੇ ਉੱਤੇ ਬਿਸਤਰੇ ਵਿਛਾ ਕੇ ਬੋਰੀਆਂ ਦੇ ਉੱਥੇ ਬਹਿ ਬਹਿ ਕੇ, ਕੋਈ ਬਹੁਤਾ ਖਰਚਾ ਆਪਣੇ ਬਸਤਰਾਂ ਤੇ ਨਹੀਂ ਕਰਨਾ, ਕੋਈ ਲੀੜੇ ਕੱਪੜੇ ਤੇ ਨਹੀਂ ਜ਼ਿਆਦਾ ਕਰਨਾ, ਤੇ ਜ਼ਿਆਦਾ ਜਿਹੜਾ ਇੱਕ ਇੱਕ ਰੁਪਈਆ ਜੋੜ ਕੇ ਗੁਰੂ ਘਰ ਦਾ ਜਿਹੜਾ ਤੇ ਮਹਾਰਾਜ ਦੀ ਸੇਵਾ ਦੇ ਉੱਤੇ ਲਾਇਆ।
ਯਾਨੀ ਕਿ ਆਪਣੀ ਸਾਦਗੀ ਵਿੱਚ ਰਹੇ ਆ।
ਸਾਦਗੀ, ਬਹੁਤ ਜ਼ਿਆਦਾ ਸਾਦਗੀ ਦੇ ਵਿੱਚ ਰਹੇ ਆ। ਔਰ ਬਾਬਾ ਜੀ ਨੇ ਭੋਰਾ ਸਾਹਿਬ ਦੀ ਸੇਵਾ ਕਰਾਈ। ਪੰਜ ਪਿਆਰੇ ਜਦੋਂ ਭੋਰਾ ਸਾਹਿਬ ਦਾ ਨੀਂਹ ਪੱਥਰ ਰੱਖਿਆ, ਸਾਰੀ ਸੰਗਤ ਨੋਟ ਕਰਿਓ ਦੇਸ਼ ਵਿਦੇਸ਼ ਦੀ, ਜਦੋਂ ਭੋਰਾ ਸਾਹਿਬ ਦਾ ਨੀਂਹ ਪੱਥਰ ਰੱਖਿਆ ਉਦੋਂ ਬਾਬਾ ਜੀ ਪੰਜਾਂ ਪਿਆਰਿਆਂ ਦੇ ਵਿੱਚ ਸੀ। ਔਰ ਬਾਬਾ ਜੀ ਨੇ ਭੋਰਾ ਸਾਹਿਬ ਦੇ ਉੱਤੇ ਸੋਨੇ ਦੀ ਸੇਵਾ ਕਰਾਈ, ਫਿਰ ਬਾਬਾ ਜੀ ਨੇ ਦਰਬਾਰ ਸਾਹਿਬ ਦੇ ਉੱਤੇ ਸੋਨੇ ਦੀ ਸੇਵਾ ਕਰਾਈ ਔਰ ਅਣਗਿਣਤ ਨਿਸ਼ਾਨ ਸਾਹਿਬਾਂ ਦੇ ਉੱਤੇ ਸੋਨਾ ਲਾਇਆ। ਮਾਤਾ ਗੰਗਾ ਜੀ ਦੇ ਉੱਤੇ ਗੁੰਬਦ ਦੇ, ਮਾਤਾ ਗੰਗਾ ਜੀ ਦੇ ਗੁਰਦੁਆਰਾ ਸਾਹਿਬ ਦੇ ਗੁੰਬਦ ਦੇ ਉੱਤੇ ਸੋਨਾ ਲਵਾਇਆ। ਔਰ ਬਾਬਾ ਬਿਸ਼ਨ ਸਿੰਘ ਜੀ ਦੁਨੀਆ ਭਰ ਦੇ ਵਿੱਚ ਇੰਨੇ ਮਸ਼ਹੂਰ ਹੋ ਗਏ ਸੀ ਕਿ ਬਾਬਾ ਜੀ ਨੂੰ ਚਟੰਗਾ ਦਿਓ, ਇੱਕ ਚਟੰਗਾ ਕਹਿੰਦੇ ਸੀ ਬੱਕਰੇ ਨੂੰ, ਬਾਬਾ ਜੀ ਨੂੰ ਬੱਕਰਾ ਦਿਓ, ਸੋਨਾ ਚੜ੍ਹਾਓ ਤੇ ਭੁਝੰਗੀ ਜਿਹੜੇ ਆ ਬਾਬਾ ਜੀ ਵਰ ਦੇ ਕੇ ਭੁਝੰਗੀ ਦੇ ਦਿੰਦੇ ਸੀ। ਔਰ ਅਨੇਕਾਂ ਹੀ ਗਰੀਬਾਂ ਨੂੰ ਅਮੀਰੀਆਂ ਬਖਸ਼ ਦਿੱਤੀਆਂ ਬਾਬਾ ਬਿਸ਼ਨ ਸਿੰਘ ਜੀ ਨੇ। ਔਰ ਅਨੇਕਾਂ ਹੀ ਗਰੀਬਾਂ ਗੁਰਬਿਆਂ ਦੀਆਂ ਦੱਬੀਆਂ ਹੋਈਆਂ ਜ਼ਮੀਨਾਂ ਮਹਾਂਪੁਰਸ਼ਾਂ ਨੇ ਛੁਡਾ ਕੇ ਗਰੀਬਾਂ ਨੂੰ ਦਿੱਤੀਆਂ ਔਰ ਬਹੁਤ ਜ਼ਿਆਦਾ ਗੁਰਧਾਮਾਂ ਦੀ ਸੇਵਾ ਕਰਾਈ ਔਰ ਗੁਰੂ ਘਰ ਦੀਆਂ ਅਣਗਿਣਤ ਗਿਣਤੀ ਤੋਂ ਬਾਹਰੀਆਂ ਜਾਇਦਾਦਾਂ ਬਣਾਈਆਂ। ਔਰ ਮਹਾਂਪੁਰਸ਼ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਸ਼ਹੂਰ ਹੋਏ। ਔਰ ਜਿਹਨੂੰ ਦੁੱਧ ਦੀ ਲੋੜ ਸੀ, ਮਹਾਂਪੁਰਸ਼ਾਂ ਨੇ ਉਹਨਾਂ ਦੇ ਦੁੱਧ ਦੇ ਭੰਡਾਰੇ ਭਰ ਦਿੱਤੇ। ਜਿਨ੍ਹਾਂ ਦੇ ਸਦੀਆਂ ਤੋਂ ਔਲਾਦਾਂ ਨਹੀਂ ਹੁੰਦੀਆਂ, ਬੜੇ ਧੱਕੇ ਧੋੜੇ ਖਾਂਦੇ ਸੀ, ਉਹਨਾਂ ਨੂੰ ਮਹਾਂਪੁਰਸ਼ਾਂ ਨੇ ਭੁਝੰਗੀਆਂ ਦੀਆਂ ਦਾਤਾਂ ਬਖਸ਼ ਦਿੱਤੀਆਂ। ਔਰ ਮਹਾਂਪੁਰਸ਼ਾਂ ਦੇ ਵੇਲੇ ਦਲ ਪੰਥ ਦੇ ਵਿੱਚ ਬਹੁਤ ਜ਼ਿਆਦਾ ਸਿੰਘ ਜਿਹੜੇ ਅਰਦਾਸਾਂ ਹੋਏ।
ਦਾਸ ਵੀ ਅਰਦਾਸੇ ਦਾ ਵਾ। ਬੜੇ ਸਿੰਘ ਜਿਹੜੇ ਅਰਦਾਸਾਂ ਹੋਏ ਔਰ ਬੇਅੰਤ ਛਾਉਣੀਆਂ ਜਿਹੜੀਆਂ ਬਣਾਈਆਂ। ਫਿਰ ਬਾਬਾ ਜੀ ਅਕਾਲ ਚਲਾਣਾ ਕਰ ਗਏ। ਉਹਨਾਂ ਤੋਂ ਬਾਅਦ ਸਿੰਘ ਸਾਹਿਬ ਜਥੇਦਾਰ ਬਾਬਾ ਕੀਰਤਨ ਸਿੰਘ ਜੀ ਸ਼ਹੀਦੀ ਬਾਗ ਅਨੰਦਪੁਰ ਸਾਹਿਬ ਸੇਵਾ ਕਰਦੇ ਸੀ। ਉਹ ਗੁਰਤਾ ਗੱਦੀ ਤੇ ਬੈਠੇ, ਉਸੇ ਸੇਵਾ ਨੂੰ ਅੱਗੇ ਤੋਰਦੇ ਹੋਏ ਮਹਾਂਪੁਰਸ਼ਾਂ ਨੇ ਤਨ ਮਨ ਧਨ ਦੇ ਨਾਲ ਬਹੁਤ ਜ਼ਿਆਦਾ ਸੇਵਾ ਕੀਤੀ।